ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਣ ਜਾ ਰਹੇ ਹਾਂ ਜੋ ਦਿਲ ਨੂੰ ਛੋਹ ਜਾਂਦੀ ਹੈ ਅਤੇ ਜ਼ਿੰਦਗੀ ਦੇ ਸੰਘਰਸ਼ਾਂ ਨੂੰ ਬਿਆਨ ਕਰਦੀ ਹੈ। ਇਹ ਕਹਾਣੀ ਹੈ ਸਿਮਰਨ ਦੀ, ਇੱਕ ਜਵਾਨ ਪੰਜਾਬੀ ਕੁੜੀ ਜਿਸ ਨੇ ਆਪਣੇ ਪਰਿਵਾਰ ਅਤੇ ਖਾਸ ਕਰਕੇ ਆਪਣੀ ਮਾਂ ਲਈ ਇੱਕ ਬਿਹਤਰ ਜ਼ਿੰਦਗੀ ਦਾ ਸੁਪਨਾ ਦੇਖਿਆ। ਸਿਮਰਨ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਪਲੀ ਵਧੀ, ਜਿੱਥੇ ਉਸ ਦੀ ਮਾਂ ਇਕੱਲੀ ਰਹਿੰਦੀ ਸੀ। ਉਸ ਦੇ ਦਿਲ ਵਿੱਚ ਇੱਕ ਹੀ ਇੱਛਾ ਸੀ, ਆਪਣੀ ਮਾਂ ਲਈ ਇੱਕ ਪੱਕਾ ਘਰ ਬਣਾਉਣਾ, ਜਿੱਥੇ ਉਹ ਸੁਰੱਖਿਅਤ ਅਤੇ ਆਰਾਮ ਨਾਲ ਰਹਿ ਸਕੇ। ਇਸ ਸੁਪਨੇ ਨੂੰ ਸਾਕਾਰ ਕਰਨ ਲਈ ਸਿਮਰਨ ਨੇ ਕੈਨੇਡਾ ਜਾਣ ਦਾ ਫੈਸਲਾ ਕੀਤਾ। ਉਸ ਨੂੰ ਲੱਗਦਾ ਸੀ ਕਿ ਵਿਦੇਸ਼ ਵਿੱਚ ਮਿਹਨਤ ਕਰਕੇ ਉਹ ਆਪਣੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦੀ ਹੈ। ਪਰ ਜਦੋਂ ਉਹ ਕੈਨੇਡਾ ਪਹੁੰਚੀ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਇਹ ਸਫ਼ਰ ਉਸ ਦੀ ਸੋਚ ਤੋਂ ਕਿਤੇ ਜ਼ਿਆਦਾ ਮੁਸ਼ਕਿਲ ਹੋਣ ਵਾਲਾ ਸੀ। ਸਿਮਰਨ ਦਾ ਜਨਮ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਹੋਇਆ ਸੀ। ਉਸ ਦਾ ਪਿੰਡ ਬਹੁਤ ਸਧਾਰਨ ਸੀ, ਖੇਤਾਂ ਨਾਲ ਘਿਰਿਆ ਹੋਇਆ, ਜਿੱਥੇ ਲੋਕ ਸਵੇਰੇ ਤੋਂ ਸ਼ਾਮ ਤੱਕ ਮਿਹਨਤ ਕਰਦੇ ਸਨ। ਸਿਮਰਨ ਦੇ ਪਿਤਾ ਜੀ ਦਾ ਦੇਹਾਂਤ ਉਸ ਦੇ ਬਚਪਨ ਵਿੱਚ ਹੀ ਹੋ ਗਿਆ ਸੀ। ਉਸ ਦੀ ਮਾਂ ਜਸਪਾਲ ਕੌਰ ਨੇ ਇਕੱਲੇ ਹੀ ਸਿਮਰਨ ਨੂੰ ਪਾਲਿਆ। ਜਸਪਾਲ ਖੇਤਾਂ ਵਿੱਚ ਮਜ਼ਦੂਰੀ ਕਰਦੀ ਸੀ ਤਾਂ ਜੋ ਘਰ ਦਾ ਖਰਚ ਚੱਲ ਸਕੇ ਅਤੇ ਸਿਮਰਨ ਦੀ ਪੜ੍ਹਾਈ ਹੋ ਸਕੇ। ਉਹ ਸਵੇਰੇ ਤੜਕੇ ਉੱਠਦੀ, ਖੇਤਾਂ ਵਿੱਚ ਜਾਂਦੀ ਅਤੇ ਸ਼ਾਮ ਨੂੰ ਥੱਕੀ ਹਾਰੀ ਘਰ ਵਾਪਸ ਆਉਂਦੀ। ਸਿਮਰਨ ਇਹ ਸਭ ਬਚਪਨ ਤੋਂ ਦੇਖਦੀ ਆ ਰਹੀ ਸੀ। ਉਸ ਦੇ ਮਨ ਵਿੱਚ ਇੱਕ ਗੱਲ ਪੱਕੀ ਹੋ ਗਈ ਸੀ, ਉਹ ਵੱਡੀ ਹੋ ਕੇ ਆਪਣੀ ਮਾਂ ਦੀ ਜ਼ਿੰਦਗੀ ਸੁਖਾਲੀ ਕਰੇਗੀ। ਸਿਮਰਨ ਦੀ ਮਾਂ ਦਾ ਘਰ ਬਹੁਤ ਪੁਰਾਣਾ ਅਤੇ ਕੱਚਾ ਸੀ। ਬਰਸਾਤ ਦੇ ਦਿਨਾਂ ਵਿੱਚ ਛੱਤ ਚੋਂਦੀ ਸੀ ਅਤੇ ਸਰਦੀਆਂ ਵਿੱਚ ਹਵਾ ਦੇ ਝੋਂਕੇ ਅੰਦਰ ਆਉਂਦੇ ਸਨ। ਸਿਮਰਨ ਨੂੰ ਯਾਦ ਹੈ ਕਿ ਉਹ ਅਤੇ ਉਸ ਦੀ ਮਾਂ ਰਾਤ ਨੂੰ ਇੱਕ ਛੋਟੀ ਜਿਹੀ ਅੰਗੀਠੀ ਦੇ ਸਾਹਮਣੇ ਬੈਠ ਕੇ ਗੱਲਾਂ ਕਰਦੇ ਸਨ। ਉਸ ਦੀ ਮਾਂ ਅਕਸਰ ਕਹਿੰਦੀ, "ਬੇਟਾ, ਜ਼ਿੰਦਗੀ ਔਖੀ ਹੈ, ਪਰ ਅਸੀਂ ਮਿਹਨਤ ਨਾਲ ਸਭ ਕੁਝ ਠੀਕ ਕਰ ਸਕਦੇ ਹਾਂ।" ਇਹ ਸ਼ਬਦ ਸਿਮਰਨ ਦੇ ਦਿਲ ਵਿੱਚ ਘਰ ਕਰ ਗਏ। ਉਸ ਨੇ ਆਪਣੀ ਮਾਂ ਦੀ ਮਿਹਨਤ ਅਤੇ ਸੰਘਰਸ਼ ਨੂੰ ਨੇੜਿਓਂ ਦੇਖਿਆ ਸੀ ਅਤੇ ਉਸ ਨੂੰ ਇਹ ਗੱਲ ਪੱਕੀ ਯਕੀਨ ਸੀ ਕਿ ਉਹ ਆਪਣੀ ਮਾਂ ਨੂੰ ਇੱਕ ਪੱਕਾ ਘਰ ਦੇਵੇਗੀ, ਇੱਕ ਅਜਿਹਾ ਘਰ ਜਿੱਥੇ ਬਰਸਾਤ ਦਾ ਪਾਣੀ ਨਾ ਚੋਵੇ ਅਤੇ ਸਰਦੀ ਦੀ ਹਵਾ ਨਾ ਆਵੇ। ਸਿਮਰਨ ਦੀ ਪੜ੍ਹਾਈ ਵੀ ਆਸਾਨ ਨਹੀਂ ਸੀ। ਪਿੰਡ ਦਾ ਸਕੂਲ ਘਰ ਤੋਂ ਕੁਝ ਕਿਲੋਮੀਟਰ ਦੂਰ ਸੀ ਅਤੇ ਉਹ ਰੋਜ਼ ਪੈਦਲ ਜਾਂਦੀ ਸੀ। ਉਸ ਦੀ ਮਾਂ ਨੇ ਹਰ ਸੰਭਵ ਕੋਸ਼ਿਸ਼ ਕੀਤੀ ਕਿ ਸਿਮਰਨ ਦੀ ਪੜ੍ਹਾਈ ਨਾ ਰੁਕੇ। ਸਿਮਰਨ ਵੀ ਪੜ੍ਹਾਈ ਵਿੱਚ ਚੰਗੀ ਸੀ। ਉਸ ਨੂੰ ਸੁਪਨੇ ਦੇਖਣਾ ਅਤੇ ਉਹਨਾਂ ਨੂੰ ਪੂਰਾ ਕਰਨ ਦੀ ਆਦਤ ਸੀ। ਉਸ ਨੇ ਸਕੂਲ ਪੂਰਾ ਕੀਤਾ ਅਤੇ ਫਿਰ ਨੇੜਲੇ ਸ਼ਹਿਰ ਦੇ ਕਾਲਜ ਵਿੱਚ ਦਾਖਲਾ ਲੈ ਲਿਆ। ਪਰ ਉਸ ਦੇ ਮਨ ਵਿੱਚ ਹਮੇਸ਼ਾ ਇੱਕ ਗੱਲ ਘੁੰਮਦੀ ਰਹਿੰਦੀ ਸੀ, ਉਸ ਦੀ ਮਾਂ ਦੀਆਂ ਤਕਲੀਫਾਂ ਨੂੰ ਖਤਮ ਕਰਨਾ।
ਕਾਲਜ ਦੇ ਆਖਰੀ ਸਾਲ ਵਿੱਚ ਸਿਮਰਨ ਨੇ ਫੈਸਲਾ ਕੀਤਾ ਕਿ ਉਹ ਵਿਦੇਸ਼ ਜਾਵੇਗੀ। ਉਸ ਨੇ ਸੁਣਿਆ ਸੀ ਕਿ ਕੈਨੇਡਾ ਵਿੱਚ ਮਿਹਨਤ ਕਰਨ ਵਾਲਿਆਂ ਲਈ ਬਹੁਤ ਮੌਕੇ ਹਨ। ਉਸ ਨੇ ਸੋਚਿਆ ਕਿ ਜੇ ਉਹ ਉੱਥੇ ਜਾ ਕੇ ਪੈਸੇ ਕਮਾਏ, ਤਾਂ ਉਹ ਆਪਣੀ ਮਾਂ ਲਈ ਇੱਕ ਪੱਕਾ ਘਰ ਬਣਾ ਸਕਦੀ ਹੈ। ਉਸ ਨੂੰ ਆਪਣੀ ਮਾਂ ਨੂੰ ਇਕੱਲਾ ਛੱਡਣਾ ਪੈ ਰਿਹਾ ਸੀ, ਜਿਸ ਨਾਲ ਉਸ ਦਾ ਦਿਲ ਜੁੜਿਆ ਹੋਇਆ ਸੀ। ਪਰ ਉਸ ਨੇ ਆਪਣੀ ਮਾਂ ਨਾਲ ਗੱਲ ਕੀਤੀ। ਜਸਪਾਲ ਨੇ ਕਿਹਾ, "ਬੇਟਾ, ਜੇ ਤੇਰਾ ਸੁਪਨਾ ਇਹ ਹੈ, ਤਾਂ ਜਾ। ਮੈਂ ਇੱਥੇ ਠੀਕ ਹਾਂ।" ਸਿਮਰਨ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਸ ਨੇ ਆਪਣਾ ਇਰਾਦਾ ਪੱਕਾ ਕਰ ਲਿਆ। ਉਸ ਨੇ ਵੀਜ਼ਾ ਲਈ ਅਰਜ਼ੀ ਦਿੱਤੀ, ਆਪਣੀਆਂ ਕੁਝ ਬਚਤਾਂ ਇਕੱਠੀਆਂ ਕੀਤੀਆਂ ਅਤੇ ਆਖਰਕਾਰ ਕੈਨੇਡਾ ਲਈ ਰਵਾਨਾ ਹੋ ਗਈ। ਸਫ਼ਰ ਲੰਬਾ ਅਤੇ ਥਕਾਵਟ ਭਰਿਆ ਸੀ। ਜਦੋਂ ਉਹ ਕੈਨੇਡਾ ਪਹੁੰਚੀ, ਤਾਂ ਉਸ ਨੂੰ ਇੱਕ ਨਵੀਂ ਦੁਨੀਆ ਦਾ ਸਾਹਮਣਾ ਕਰਨਾ ਪਿਆ, ਇੱਕ ਅਜਿਹੀ ਜਗ੍ਹਾ ਜਿੱਥੇ ਉਸ ਨੂੰ ਕੋਈ ਨਹੀਂ ਜਾਣਦਾ ਸੀ, ਭਾਸ਼ਾ ਨਵੀਂ ਸੀ ਅਤੇ ਜ਼ਿੰਦਗੀ ਦਾ ਤਰੀਕਾ ਬਿਲਕੁਲ ਵੱਖਰਾ ਸੀ। ਪਹਿਲੇ ਕੁਝ ਦਿਨ ਸਿਮਰਨ ਲਈ ਬਹੁਤ ਔਖੇ ਸਨ। ਉਹ ਇੱਕ ਛੋਟੇ ਜਿਹੇ ਕਮਰੇ ਵਿੱਚ ਰਹਿੰਦੀ ਸੀ, ਜੋ ਉਸਨੇ ਕੁਝ ਹੋਰ ਵਿਦਿਆਰਥੀਆਂ ਨਾਲ ਸਾਂਝਾ ਕੀਤਾ ਸੀ। ਉਸ ਨੂੰ ਇੰਗਲਿਸ਼ ਸਮਝਣ ਅਤੇ ਬੋਲਣ ਵਿੱਚ ਮੁਸ਼ਕਿਲ ਹੁੰਦੀ ਸੀ। ਉਸ ਨੇ ਸੋਚਿਆ ਸੀ ਕਿ ਉਹ ਆਉਂਦੇ ਹੀ ਨੌਕਰੀ ਲੱਭ ਲਵੇਗੀ, ਪਰ ਇਹ ਇੰਨਾ ਸੌਖਾ ਨਹੀਂ ਸੀ। ਉਸ ਨੇ ਕਈ ਥਾਵਾਂ ਤੇ ਅਰਜ਼ੀਆਂ ਦਿੱਤੀਆਂ, ਪਰ ਜ਼ਿਆਦਾਤਰ ਥਾਵਾਂ ਤੇ ਉਸ ਨੂੰ ਤਜਰਬੇ ਦੀ ਕਮੀ ਕਾਰਨ ਮਨ੍ਹਾ ਕਰ ਦਿੱਤਾ ਗਿਆ। ਆਖਰਕਾਰ ਉਸ ਨੂੰ ਇੱਕ ਰੈਸਟੋਰੈਂਟ ਵਿੱਚ ਵੇਟਰੈਸ ਦੀ ਨੌਕਰੀ ਮਿਲ ਗਈ। ਇਹ ਉਸ ਦੀ ਪਹਿਲੀ ਨੌਕਰੀ ਸੀ ਅਤੇ ਇਸ ਨੇ ਉਸ ਦੀ ਜ਼ਿੰਦਗੀ ਦਾ ਇੱਕ ਨਵਾਂ ਅਧਿਆਇ ਸ਼ੁਰੂ ਕੀਤਾ। ਕੈਨੇਡਾ ਵਿੱਚ ਜ਼ਿੰਦਗੀ ਮਹਿੰਗੀ ਸੀ। ਸਿਮਰਨ ਨੂੰ ਜਲਦੀ ਹੀ ਅਹਿਸਾਸ ਹੋ ਗਿਆ ਕਿ ਇੱਕ ਨੌਕਰੀ ਨਾਲ ਨਾ ਤਾਂ ਉਸ ਦਾ ਖਰਚ ਪੂਰਾ ਹੋਵੇਗਾ ਅਤੇ ਨਾ ਹੀ ਉਹ ਪੈਸੇ ਬਚਾ ਸਕੇਗੀ। ਉਸ ਦਾ ਸੁਪਨਾ ਵੱਡਾ ਸੀ, ਆਪਣੀ ਮਾਂ ਲਈ ਘਰ ਬਣਾਉਣਾ, ਅਤੇ ਇਸ ਲਈ ਉਸ ਨੂੰ ਵੱਧ ਤੋਂ ਵੱਧ ਕਮਾਉਣਾ ਸੀ। ਇਸ ਲਈ ਉਸ ਨੇ ਫੈਸਲਾ ਕੀਤਾ ਕਿ ਉਹ ਤਿੰਨ ਨੌਕਰੀਆਂ ਕਰੇਗੀ। ਇਹ ਫੈਸਲਾ ਸੌਖਾ ਨਹੀਂ ਸੀ, ਪਰ ਸਿਮਰਨ ਦੀ ਹਿੰਮਤ ਅਤੇ ਲਗਨ ਨੇ ਉਸ ਨੂੰ ਅੱਗੇ ਵਧਣ ਲਈ ਪ੍ਰੇਰਿਤ ਕੀਤਾ। ਸਿਮਰਨ ਦੀ ਪਹਿਲੀ ਨੌਕਰੀ ਸਵੇਰੇ 6 ਵਜੇ ਸ਼ੁਰੂ ਹੁੰਦੀ ਸੀ। ਉਹ ਇੱਕ ਛੋਟੇ ਜਿਹੇ ਰੈਸਟੋਰੈਂਟ ਵਿੱਚ ਵੇਟਰੈਸ ਦਾ ਕੰਮ ਕਰਦੀ ਸੀ। ਇੱਥੇ ਉਸ ਨੂੰ ਤੇਜ਼ੀ ਨਾਲ ਆਰਡਰ ਲੈਣੇ ਪੈਂਦੇ, ਗਾਹਕਾਂ ਨਾਲ ਗੱਲ ਕਰਨੀ ਪੈਂਦੀ ਅਤੇ ਖਾਣਾ ਸਰਵ ਕਰਨਾ ਪੈਂਦਾ। ਸਿਮਰਨ ਦੀ ਇੰਗਲਿਸ਼ ਬਹੁਤ ਮਜ਼ਬੂਤ ਨਹੀਂ ਸੀ, ਇਸ ਲਈ ਸ਼ੁਰੂ ਵਿੱਚ ਉਸ ਨੂੰ ਕਾਫੀ ਮੁਸ਼ਕਿਲ ਹੋਈ। ਗਾਹਕ ਕਈ ਵਾਰ ਉਸ ਦੀ ਗਲਤ ਉਚਾਰਨ ਤੇ ਹੱਸਦੇ ਅਤੇ ਕਈ ਵਾਰ ਬੌਸ ਉਸ ਨੂੰ ਤੇਜ਼ੀ ਨਾਲ ਕੰਮ ਕਰਨ ਲਈ ਝਿੜਕਦਾ। ਪਰ ਸਿਮਰਨ ਨੇ ਹਾਰ ਨਾ ਮੰਨੀ। ਉਹ ਹਰ ਗਲਤੀ ਤੋਂ ਸਿੱਖਦੀ ਅਤੇ ਆਪਣੇ ਆਪ ਨੂੰ ਸੁਧਾਰਦੀ। ਰੈਸਟੋਰੈਂਟ ਦਾ ਮਾਹੌਲ ਹਮੇਸ਼ਾ ਰੌਣਕ ਭਰਿਆ ਹੁੰਦਾ ਸੀ। ਸਵੇਰੇ ਦਾ ਰਸ਼ ਬਹੁਤ ਜ਼ਿਆਦਾ ਹੁੰਦਾ, ਉਹ ਲੋਕ ਨਾਸ਼ਤੇ ਲਈ ਆਉਂਦੇ ਅਤੇ ਸਿਮਰਨ ਨੂੰ ਇੱਕ ਪਲ ਵੀ ਆਰਾਮ ਨਹੀਂ ਮਿਲਦਾ ਸੀ। ਉਸ ਦੇ ਪੈਰ ਦੁਖਦੇ, ਪਰ ਉਹ ਮੁਸਕਰਾਉਂਦੀ ਰਹਿੰਦੀ।
ਉਸ ਨੂੰ ਪਤਾ ਸੀ ਕਿ ਹਰ ਕਮਾਇਆ ਹੋਇਆ ਡਾਲਰ ਉਸ ਦੇ ਸੁਪਨੇ ਨੂੰ ਨੇੜੇ ਲੈ ਕੇ ਜਾ ਰਿਹਾ ਹੈ। ਸਵੇਰੇ 6 ਤੋਂ ਦੁਪਹਿਰ 12 ਵਜੇ ਤੱਕ ਦਾ ਸਮਾਂ ਉਸ ਲਈ ਇੱਕ ਲੜਾਈ ਵਾਂਗ ਸੀ, ਪਰ ਉਹ ਹਰ ਰੋਜ਼ ਇਸ ਲੜਾਈ ਨੂੰ ਜਿੱਤਦੀ। ਦੁਪਹਿਰ 1 ਵਜੇ ਸਿਮਰਨ ਆਪਣੀ ਦੂਜੀ ਨੌਕਰੀ ਲਈ ਗਰੋਸਰੀ ਸਟੋਰ ਪਹੁੰਚਦੀ। ਇੱਥੇ ਉਹ ਕੈਸ਼ੀਅਰ ਦਾ ਕੰਮ ਕਰਦੀ ਸੀ। ਇਹ ਨੌਕਰੀ ਵੀ ਆਸਾਨ ਨਹੀਂ ਸੀ। ਉਸ ਨੂੰ ਲੰਬੇ ਸਮੇਂ ਤੱਕ ਖੜ੍ਹੇ ਰਹਿਣਾ ਪੈਂਦਾ ਅਤੇ ਗਾਹਕਾਂ ਦੀ ਲੰਬੀ ਲਾਈਨ ਨੂੰ ਸੰਭਾਲਣਾ ਪੈਂਦਾ। ਕਈ ਗਾਹਕ ਬਹੁਤ ਜਲਦਬਾਜ਼ੀ ਵਿੱਚ ਹੁੰਦੇ ਅਤੇ ਜੇ ਸਿਮਰਨ ਨੂੰ ਕੋਈ ਚੀਜ਼ ਸਕੈਨ ਕਰਨ ਵਿੱਚ ਦੇਰੀ ਹੁੰਦੀ ਤਾਂ ਉਹ ਗੁੱਸੇ ਹੋ ਜਾਂਦੇ। ਗਰੋਸਰੀ ਸਟੋਰ ਵਿੱਚ ਉਸ ਨੂੰ ਕਈ ਤਰ੍ਹਾਂ ਦੇ ਲੋਕ ਮਿਲਦੇ। ਕੁਝ ਬਹੁਤ ਮਿੱਠੇ ਹੁੰਦੇ ਜੋ ਉਸ ਨਾਲ ਹੱਸ ਕੇ ਗੱਲ ਕਰਦੇ ਅਤੇ ਕੁਝ ਰੁੱਖੇ ਜੋ ਉਸ ਨੂੰ ਬੇਇੱਜ਼ਤ ਮਹਿਸੂਸ ਕਰਵਾਉਂਦੇ। ਪਰ ਸਿਮਰਨ ਨੇ ਹਮੇਸ਼ਾ ਆਪਣਾ ਧੀਰਜ ਰੱਖਿਆ। ਉਹ ਸੋਚਦੀ, ਇਹ ਸਭ ਮੇਰੀ ਮਾਂ ਲਈ ਹੈ। ਇਹ ਨੌਕਰੀ ਸ਼ਾਮ 6 ਵਜੇ ਖਤਮ ਹੁੰਦੀ ਅਤੇ ਉਦੋਂ ਤੱਕ ਸਿਮਰਨ ਦਾ ਸਰੀਰ ਪੂਰੀ ਤਰ੍ਹਾਂ ਥੱਕ ਜਾਂਦਾ। ਪਰ ਉਸ ਦੀ ਜੰਗ ਅਜੇ ਖਤਮ ਨਹੀਂ ਹੋਈ ਸੀ। ਰਾਤ 7 ਵਜੇ ਸਿਮਰਨ ਆਪਣੀ ਤੀਜੀ ਨੌਕਰੀ ਲਈ ਪਹੁੰਚਦੀ, ਇੱਕ ਦਫ਼ਤਰ ਵਿੱਚ ਸਫਾਈ ਦਾ ਕੰਮ। ਜਦੋਂ ਸਾਰੇ ਲੋਕ ਆਪਣੇ ਘਰਾਂ ਨੂੰ ਜਾ ਰਹੇ ਹੁੰਦੇ, ਸਿਮਰਨ ਦਾ ਕੰਮ ਸ਼ੁਰੂ ਹੁੰਦਾ। ਇਹ ਕੰਮ ਸਰੀਰਕ ਤੌਰ ਤੇ ਬਹੁਤ ਔਖਾ ਸੀ। ਉਸ ਨੂੰ ਦਫ਼ਤਰ ਦੇ ਹਰ ਕੋਨੇ ਨੂੰ ਸਾਫ਼ ਕਰਨਾ ਪੈਂਦਾ, ਉਹ ਮੇਜ਼ਾਂ ਨੂੰ ਝਾੜਨਾ, ਫਰਸ਼ ਝਾੜੂ ਲਗਾਉਣਾ ਅਤੇ ਕੂੜਾ ਸਾਫ਼ ਕਰਨਾ। ਕਈ ਵਾਰ ਉਸ ਨੂੰ ਭਾਰੀ ਸਾਮਾਨ ਵੀ ਚੁੱਕਣਾ ਪੈਂਦਾ। ਰਾਤ ਦੀ ਸ਼ਾਂਤੀ ਵਿੱਚ ਜਦੋਂ ਸਾਰਾ ਸ਼ਹਿਰ ਸੌ ਰਿਹਾ ਹੁੰਦਾ, ਸਿਮਰਨ ਇਕੱਲੀ ਇਸ ਦਫ਼ਤਰ ਵਿੱਚ ਕੰਮ ਕਰਦੀ। ਉਸ ਦੇ ਮਨ ਵਿੱਚ ਘਰ ਦੀ ਯਾਦ ਆਉਂਦੀ। ਉਹ ਸੋਚਦੀ ਕਿ ਉਸ ਦੀ ਮਾਂ ਹੁਣ ਕੀ ਕਰ ਰਹੀ ਹੋਵੇਗੀ। ਇਹ ਇਕੱਲਾਪਣ ਉਸ ਨੂੰ ਖਾਣ ਲੱਗਦਾ, ਪਰ ਉਹ ਆਪਣੇ ਸੁਪਨੇ ਨੂੰ ਯਾਦ ਕਰਦੀ ਅਤੇ ਅੱਗੇ ਵਧਦੀ। ਇਹ ਨੌਕਰੀ ਰਾਤ 11 ਵਜੇ ਖਤਮ ਹੁੰਦੀ ਅਤੇ ਉਦੋਂ ਤੱਕ ਸਿਮਰਨ ਦੀ ਹਾਲਤ ਇੰਨੀ ਥੱਕੀ ਹੁੰਦੀ ਕਿ ਉਹ ਸਿਰਫ ਘਰ ਜਾ ਕੇ ਸੌਣਾ ਚਾਹੁੰਦੀ। ਸਿਮਰਨ ਦਾ ਰੋਜ਼ਾਨਾ ਸਮਾਂ ਸਵੇਰੇ 5 ਵਜੇ ਸ਼ੁਰੂ ਹੁੰਦਾ ਅਤੇ ਰਾਤ 11 ਵਜੇ ਖਤਮ ਹੁੰਦਾ। ਉਹ ਸਵੇਰੇ ਉੱਠਦੀ, ਆਪਣੇ ਲਈ ਇੱਕ ਕੱਪ ਚਾਹ ਬਣਾਉਂਦੀ ਅਤੇ ਤੁਰੰਤ ਕੰਮ ਲਈ ਨਿਕਲ ਪੈਂਦੀ। ਤਿੰਨ ਨੌਕਰੀਆਂ ਕਰਨ ਦਾ ਮਤਲਬ ਸੀ ਕਿ ਉਸ ਕੋਲ ਆਰਾਮ ਲਈ ਸਮਾਂ ਨਹੀਂ ਸੀ। ਉਸ ਦਾ ਸਰੀਰ ਰੋਜ਼ ਥੱਕ ਜਾਂਦਾ, ਪਰ ਉਸ ਦਾ ਦਿਲ ਕਦੇ ਨਾ ਥੱਕਦਾ। ਉਹ ਹਰ ਰਾਤ ਸੌਂਦੀ ਸੀ ਇੱਕ ਹੀ ਸੁਪਨੇ ਨਾਲ, ਆਪਣੀ ਮਾਂ ਦੇ ਚਿਹਰੇ ਤੇ ਖੁਸ਼ੀ ਦੇਖਣ ਦਾ ਸੁਪਨਾ। ਸਿਮਰਨ ਦੀ ਰੂਟੀਨ ਸਖਤ ਸੀ, ਪਰ ਉਸ ਨੇ ਇਸ ਨੂੰ ਆਪਣੀ ਤਾਕਤ ਬਣਾ ਲਿਆ। ਉਹ ਹਰ ਦਿਨ ਸਵੇਰੇ ਉੱਠਦੀ ਅਤੇ ਆਪਣੇ ਆਪ ਨੂੰ ਯਾਦ ਕਰਾਉਂਦੀ, ਇਹ ਸਭ ਮੇਰੀ ਮਾਂ ਲਈ ਹੈ। ਉਸ ਦੀ ਇਹ ਲਗਨ ਅਤੇ ਮਿਹਨਤ ਉਸ ਨੂੰ ਅੱਗੇ ਵਧਾਉਂਦੀ ਰਹੀ। ਉਸ ਨੇ ਆਪਣੇ ਖਰਚੇ ਘੱਟ ਤੋਂ ਘੱਟ ਰੱਖੇ ਔਰ ਸਸਤਾ ਖਾਣਾ, ਪੁਰਾਣੇ ਕੱਪੜੇ ਅਤੇ ਕੋਈ ਫਾਲਤੂ ਖਰੀਦਦਾਰੀ ਨਹੀਂ। ਉਸ ਦਾ ਟੀਚਾ ਸਿਰਫ ਇੱਕ ਸੀ, ਪੈਸੇ ਬਚਾਉਣਾ। ਸਿਮਰਨ ਦੀ ਜ਼ਿੰਦਗੀ ਵਿੱਚ ਚੁਣੌਤੀਆਂ ਦੀ ਕਮੀ ਨਹੀਂ ਸੀ।
ਘਰ ਦੀ ਯਾਦ ਉਸ ਨੂੰ ਹਰ ਪਲ ਸਤਾਉਂਦੀ। ਉਹ ਪੰਜਾਬ ਦੀਆਂ ਖੇਤਾਂ ਦੀ ਮਿੱਟੀ, ਮਾਂ ਦੇ ਹੱਥਾਂ ਦਾ ਖਾਣਾ ਅਤੇ ਪਿੰਡ ਦੀ ਸ਼ਾਂਤੀ ਨੂੰ ਬਹੁਤ ਮਿਸ ਕਰਦੀ। ਕੈਨੇਡਾ ਦਾ ਠੰਡਾ ਮੌਸਮ ਉਸ ਲਈ ਨਵੀਂ ਚੁਣੌਤੀ ਸੀ। ਸਰਦੀਆਂ ਵਿੱਚ ਹੱਡੀਆਂ ਤੱਕ ਠੰਡ ਜਾਂਦੀ ਅਤੇ ਉਸ ਦੇ ਪਤਲੇ ਜਿਹੇ ਕੋਟ ਨਾਲ ਕੰਮ ਨਹੀਂ ਚੱਲਦਾ ਸੀ। ਪਰ ਉਸ ਕੋਲ ਨਵਾਂ ਕੋਟ ਖਰੀਦਣ ਲਈ ਪੈਸੇ ਨਹੀਂ ਸਨ। ਉਹ ਸਭ ਉਸ ਦੇ ਸੁਪਨੇ ਲਈ ਬਚਾਉਣੇ ਸਨ। ਇਕੱਲਾਪਣ ਵੀ ਉਸ ਦੀ ਸਭ ਤੋਂ ਵੱਡੀ ਦੁਸ਼ਮਣ ਸੀ। ਰਾਤ ਨੂੰ ਜਦੋਂ ਉਹ ਦਫ਼ਤਰ ਵਿੱਚ ਸਫਾਈ ਕਰਦੀ, ਉਸ ਦੇ ਮਨ ਵਿੱਚ ਕਈ ਸਵਾਲ ਉੱਠਦੇ, ਕੀ ਮੈਂ ਇਹ ਸਭ ਕਰ ਸਕਾਂਗੀ? ਕੀ ਮੇਰਾ ਸੁਪਨਾ ਸੱਚ ਹੋਵੇਗਾ? ਪਰ ਫਿਰ ਉਸ ਨੂੰ ਆਪਣੀ ਮਾਂ ਦੀ ਆਵਾਜ਼ ਯਾਦ ਆਉਂਦੀ, "ਬੇਟਾ, ਤੂੰ ਮਜ਼ਬੂਤ ਹੈ।" ਇਹ ਸ਼ਬਦ ਉਸ ਲਈ ਇੱਕ ਟਾਨਿਕ ਸਨ। ਉਹ ਆਪਣੀ ਹਿੰਮਤ ਜੁਟਾਉਂਦੀ ਅਤੇ ਅੱਗੇ ਵਧਦੀ। ਨੌਕਰੀਆਂ ਦੌਰਾਨ ਵੀ ਚੁਣੌਤੀਆਂ ਸਨ। ਰੈਸਟੋਰੈਂਟ ਵਿੱਚ ਗਾਹਕਾਂ ਦੀਆਂ ਸ਼ਿਕਾਇਤਾਂ, ਗਰੋਸਰੀ ਸਟੋਰ ਵਿੱਚ ਲੰਬੀਆਂ ਲਾਈਨਾਂ ਅਤੇ ਦਫ਼ਤਰ ਵਿੱਚ ਥਕਾਵਟ, ਇਹ ਸਭ ਉਸ ਦੀ ਪਰਖ ਲੈਂਦੇ। ਪਰ ਸਿਮਰਨ ਨੇ ਕਦੇ ਸ਼ਿਕਾਇਤ ਨਹੀਂ ਕੀਤੀ। ਉਹ ਚੁੱਪਚਾਪ ਆਪਣਾ ਕੰਮ ਕਰਦੀ ਅਤੇ ਆਪਣੇ ਸੁਪਨੇ ਤੇ ਨਜ਼ਰ ਰੱਖਦੀ। ਸਮੇਂ ਦੇ ਨਾਲ ਸਿਮਰਨ ਨੇ ਕੈਨੇਡਾ ਵਿੱਚ ਕੁਝ ਦੋਸਤ ਬਣਾ ਲਏ। ਉਹਨਾਂ ਵਿੱਚੋਂ ਇੱਕ ਸੀ ਮਨਪ੍ਰੀਤ, ਜੋ ਉਸ ਦੇ ਨਾਲ ਰੈਸਟੋਰੈਂਟ ਵਿੱਚ ਕੰਮ ਕਰਦੀ ਸੀ। ਮਨਪ੍ਰੀਤ ਵੀ ਪੰਜਾਬ ਤੋਂ ਸੀ ਅਤੇ ਉਸ ਨੂੰ ਵੀ ਆਪਣੇ ਪਰਿਵਾਰ ਦੀ ਯਾਦ ਸਤਾਉਂਦੀ ਸੀ। ਉਹ ਦੋਵੇਂ ਅਕਸਰ ਆਪਣੇ ਪਿੰਡਾਂ ਦੀਆਂ ਗੱਲਾਂ ਕਰਦੀਆਂ, ਖੇਤਾਂ ਦੀ ਹਰਿਆਲੀ, ਤਿਉਹਾਰਾਂ ਦੀ ਰੌਣਕ ਅਤੇ ਮਾਂ ਦੇ ਹੱਥ ਦੀਆਂ ਰੋਟੀਆਂ। ਮਨਪ੍ਰੀਤ ਨੇ ਸਿਮਰਨ ਨੂੰ ਕਈ ਵਾਰ ਮਦਦ ਕੀਤੀ, ਖਾਸ ਕਰਕੇ ਇੰਗਲਿਸ਼ ਸਮਝਣ ਵਿੱਚ। ਮਨਪ੍ਰੀਤ ਦੀ ਦੋਸਤੀ ਸਿਮਰਨ ਲਈ ਇੱਕ ਵੱਡਾ ਸਹਾਰਾ ਬਣ ਗਈ। ਜਦੋਂ ਸਿਮਰਨ ਦਾ ਮਨ ਉਦਾਸ ਹੁੰਦਾ, ਮਨਪ੍ਰੀਤ ਉਸ ਨੂੰ ਹੱਸਣ ਲਈ ਮਜ਼ਾਕ ਕਰਦੀ। ਉਹ ਆਪਸ ਵਿੱਚ ਆਪਣੇ ਸੁਪਨਿਆਂ ਬਾਰੇ ਗੱਲ ਕਰਦੀਆਂ ਅਤੇ ਇਹ ਗੱਲਾਂ ਸਿਮਰਨ ਨੂੰ ਹੌਸਲਾ ਦਿੰਦੀਆਂ। ਮਨਪ੍ਰੀਤ ਦਾ ਸੁਪਨਾ ਸੀ ਆਪਣਾ ਇੱਕ ਛੋਟਾ ਜਿਹਾ ਧੰਦਾ ਸ਼ੁਰੂ ਕਰਨਾ ਅਤੇ ਸਿਮਰਨ ਦਾ ਸੁਪਨਾ ਸੀ ਆਪਣੀ ਮਾਂ ਲਈ ਘਰ। ਇਹ ਦੋਸਤੀ ਉਹਨਾਂ ਦੋਵਾਂ ਲਈ ਇੱਕ ਤਾਕਤ ਬਣ ਗਈ। ਸਿਮਰਨ ਹਰ ਹਫ਼ਤੇ ਆਪਣੀ ਮਾਂ ਨਾਲ ਫੋਨ ਤੇ ਗੱਲ ਕਰਦੀ। ਇਹ ਗੱਲਬਾਤ ਉਸ ਲਈ ਸਭ ਤੋਂ ਅਹਿਮ ਸੀ। ਉਹ ਆਪਣੀਆਂ ਮੁਸ਼ਕਿਲਾਂ ਛੁਪਾਉਂਦੀ ਅਤੇ ਸਿਰਫ ਚੰਗੀਆਂ ਗੱਲਾਂ ਦੱਸਦੀ, "ਮਾਂ, ਮੈਂ ਇੱਥੇ ਠੀਕ ਹਾਂ। ਨੌਕਰੀ ਚੰਗੀ ਚੱਲ ਰਹੀ ਹੈ।" ਉਹ ਨਹੀਂ ਚਾਹੁੰਦੀ ਸੀ ਕਿ ਉਸ ਦੀ ਮਾਂ ਫਿਕਰ ਕਰੇ। ਜਸਪਾਲ ਉਸ ਨੂੰ ਹਮੇਸ਼ਾ ਹੌਸਲਾ ਦਿੰਦੀ। ਉਹ ਕਹਿੰਦੀ, "ਬੇਟਾ, ਮੈਨੂੰ ਤੇਰੇ ਤੇ ਮਾਣ ਹੈ। ਤੂੰ ਜੋ ਕਰ ਰਹੀ ਹੈ, ਉਹ ਬਹੁਤ ਵੱਡੀ ਗੱਲ ਹੈ।" ਇਹ ਸ਼ਬਦ ਸਿਮਰਨ ਲਈ ਸਭ ਤੋਂ ਵੱਡੀ ਪ੍ਰੇਰਣਾ ਸਨ। ਉਹ ਆਪਣੀ ਮਾਂ ਦੀ ਆਵਾਜ਼ ਸੁਣ ਕੇ ਆਪਣੇ ਆਪ ਨੂੰ ਮਜ਼ਬੂਤ ਮਹਿਸੂਸ ਕਰਦੀ। ਕਈ ਵਾਰ ਜਦੋਂ ਉਹ ਬਹੁਤ ਥੱਕ ਜਾਂਦੀ, ਉਹ ਆਪਣੀ ਮਾਂ ਨੂੰ ਫੋਨ ਕਰਦੀ ਅਤੇ ਚੁੱਪਚਾਪ ਉਸ ਦੀ ਆਵਾਜ਼ ਸੁਣਦੀ। ਇਹ ਪਲ ਉਸ ਲਈ ਸ਼ਾਂਤੀ ਦੇ ਪਲ ਹੁੰਦੇ। ਸਿਮਰਨ ਹਰ ਮਹੀਨੇ ਆਪਣੀ ਕਮਾਈ ਦਾ ਜ਼ਿਆਦਾਤਰ ਹਿੱਸਾ ਬਚਾਉਂਦੀ।
ਉਹ ਆਪਣੇ ਖਰਚੇ ਘੱਟ ਰੱਖਦੀ ਅਤੇ ਜੋ ਵੀ ਪੈਸੇ ਬਚਦੇ, ਉਹਨਾਂ ਨੂੰ ਆਪਣੇ ਬੈਂਕ ਖਾਤੇ ਵਿੱਚ ਜਮ੍ਹਾਂ ਕਰਦੀ। ਹੌਲੀ-ਹੌਲੀ ਉਸ ਦੀ ਬਚਤ ਵਧਣ ਲੱਗੀ। ਉਹ ਹਰ ਮਹੀਨੇ ਆਪਣੇ ਪੈਸੇ ਗਿਣਦੀ ਅਤੇ ਸੋਚਦੀ ਕਿ ਉਹ ਆਪਣੇ ਸੁਪਨੇ ਦੇ ਕਿੰਨੇ ਨੇੜੇ ਪਹੁੰਚ ਗਈ ਹੈ। ਇੱਕ ਦਿਨ ਸਿਮਰਨ ਨੇ ਆਪਣੀ ਬਚਤ ਦੇਖੀ ਅਤੇ ਅਹਿਸਾਸ ਹੋਇਆ ਕਿ ਉਸ ਕੋਲ ਹੁਣ ਘਰ ਬਣਾਉਣ ਲਈ ਕਾਫੀ ਪੈਸੇ ਹੋ ਗਏ ਹਨ। ਉਸ ਦਾ ਦਿਲ ਖੁਸ਼ੀ ਨਾਲ ਭਰ ਗਿਆ। ਉਸ ਨੇ ਤੁਰੰਤ ਆਪਣੀ ਮਾਂ ਨੂੰ ਫੋਨ ਕੀਤਾ ਅਤੇ ਕਿਹਾ, "ਮਾਂ, ਮੈਂ ਤੁਹਾਡੇ ਲਈ ਘਰ ਬਣਾਉਣ ਲਈ ਪੈਸੇ ਭੇਜ ਰਹੀ ਹਾਂ।" ਜਸਪਾਲ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਕਿਹਾ, "ਬੇਟਾ, ਤੂੰ ਮੇਰੇ ਲਈ ਸਭ ਕੁਝ ਕੀਤਾ।" ਸਿਮਰਨ ਨੇ ਪੈਸੇ ਪੰਜਾਬ ਭੇਜੇ ਅਤੇ ਉਸ ਦੀ ਮਾਂ ਨੇ ਘਰ ਦੀ ਨੀਂਹ ਰੱਖਣ ਦਾ ਕੰਮ ਸ਼ੁਰੂ ਕਰ ਦਿੱਤਾ। ਸਿਮਰਨ ਰੋਜ਼ ਆਪਣੀ ਮਾਂ ਨਾਲ ਗੱਲ ਕਰਦੀ ਅਤੇ ਘਰ ਦੀ ਪ੍ਰਗਤੀ ਬਾਰੇ ਪੁੱਛਦੀ। ਉਸ ਦੀ ਮਾਂ ਉਸ ਨੂੰ ਹਰ ਛੋਟੀ-ਛੋਟੀ ਗੱਲ ਦੱਸਦੀ, ਅੱਜ ਦੀਵਾਰਾਂ ਬਣਨ ਲੱਗੀਆਂ ਹਨ, ਛੱਤ ਲਈ ਸਮਾਨ ਆ ਗਿਆ ਹੈ। ਸਿਮਰਨ ਇਹ ਸਭ ਸੁਣ ਕੇ ਖੁਸ਼ ਹੁੰਦੀ ਅਤੇ ਉਸ ਨੂੰ ਲੱਗਦਾ ਕਿ ਉਸ ਦੀ ਮਿਹਨਤ ਸਫਲ ਹੋ ਰਹੀ ਹੈ। ਸੁਪਨਾ ਸੱਚ ਹੋਣਾ। ਆਖਰਕਾਰ ਇੱਕ ਦਿਨ ਘਰ ਪੂਰਾ ਹੋ ਗਿਆ। ਸਿਮਰਨ ਦੀ ਮਾਂ ਨੇ ਉਸ ਨੂੰ ਫੋਨ ਕਰਕੇ ਕਿਹਾ, "ਬੇਟਾ, ਘਰ ਤਿਆਰ ਹੈ। ਇਹ ਬਹੁਤ ਸੋਹਣਾ ਹੈ। ਮੈਂ ਇੱਥੇ ਬਹੁਤ ਖੁਸ਼ ਹਾਂ।" ਸਿਮਰਨ ਦਾ ਦਿਲ ਭਰ ਆਇਆ। ਉਸ ਨੇ ਸੋਚਿਆ ਕਿ ਉਸ ਦੀ ਸਾਰੀ ਮਿਹਨਤ, ਸਾਰਾ ਤਿਆਗ, ਸਭ ਕੁਝ ਵਸੂਲ ਹੋ ਗਿਆ। ਉਹ ਘਰ ਸਿਰਫ ਇੱਟਾਂ ਅਤੇ ਸੀਮੈਂਟ ਦਾ ਢਾਂਚਾ ਨਹੀਂ ਸੀ, ਸਗੋਂ ਸਿਮਰਨ ਦੇ ਪਿਆਰ ਅਤੇ ਸਮਰਪਣ ਦਾ ਪ੍ਰਤੀਕ ਸੀ। ਸਿਮਰਨ ਨੇ ਆਪਣੀ ਮਾਂ ਨੂੰ ਪੁੱਛਿਆ, "ਮਾਂ, ਘਰ ਕਿਹੋ ਜਿਹਾ ਲੱਗਦਾ ਹੈ?" ਜਸਪਾਲ ਨੇ ਮੁਸਕਰਾਉਂਦੇ ਹੋਏ ਕਿਹਾ, "ਇਹ ਮੇਰੇ ਸੁਪਨਿਆਂ ਤੋਂ ਵੀ ਸੋਹਣਾ ਹੈ। ਹੁਣ ਮੈਨੂੰ ਬਰਸਾਤ ਦੀ ਚਿੰਤਾ ਨਹੀਂ, ਸਰਦੀ ਦੀ ਠੰਡ ਨਹੀਂ। ਤੂੰ ਮੇਰੀ ਜ਼ਿੰਦਗੀ ਬਦਲ ਦਿੱਤੀ।" ਸਿਮਰਨ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਉਸ ਨੂੰ ਅੰਦਰੋਂ ਸ਼ਾਂਤੀ ਮਿਲੀ। ਸਿਮਰਨ ਦੀ ਸੋਚ ਅਤੇ ਸਿੱਖਿਆ। ਸਿਮਰਨ ਦੀ ਇਸ ਯਾਤਰਾ ਨੇ ਉਸ ਨੂੰ ਬਹੁਤ ਕੁਝ ਸਿਖਾਇਆ। ਉਸ ਨੇ ਸਿੱਖਿਆ ਕਿ ਜ਼ਿੰਦਗੀ ਵਿੱਚ ਮੁਸ਼ਕਿਲਾਂ ਆਉਂਦੀਆਂ ਹਨ, ਪਰ ਜੇ ਇਰਾਦਾ ਪੱਕਾ ਹੋਵੇ ਤਾਂ ਕੋਈ ਵੀ ਚੁਣੌਤੀ ਵੱਡੀ ਨਹੀਂ। ਉਸ ਨੇ ਸਿੱਖਿਆ ਕਿ ਪਰਿਵਾਰ ਦਾ ਪਿਆਰ ਅਤੇ ਸਮਰਥਨ ਸਭ ਤੋਂ ਵੱਡੀ ਤਾਕਤ ਹੁੰਦਾ ਹੈ। ਉਸ ਦੀ ਮਾਂ ਦੀਆਂ ਦੁਆਵਾਂ ਅਤੇ ਹੌਸਲੇ ਨੇ ਉਸ ਨੂੰ ਹਰ ਕਦਮ ਤੇ ਅੱਗੇ ਵਧਾਇਆ। ਸਿਮਰਨ ਨੇ ਇਹ ਵੀ ਸਿੱਖਿਆ ਕਿ ਦੁਨੀਆ ਵਿੱਚ ਚੰਗੇ ਲੋਕ ਵੀ ਹਨ। ਮਨਪ੍ਰੀਤ ਵਰਗੇ ਦੋਸਤਾਂ ਨੇ ਉਸ ਨੂੰ ਮਦਦ ਕੀਤੀ ਅਤੇ ਉਸ ਦੇ ਕਈ ਸਹਿਕਰਮੀਆਂ ਨੇ ਉਸ ਦੀ ਮਿਹਨਤ ਦੀ ਸ਼ਲਾਘਾ ਕੀਤੀ। ਉਸ ਨੇ ਸਿੱਖਿਆ ਕਿ ਜ਼ਿੰਦਗੀ ਇੱਕ ਸੰਘਰਸ਼ ਹੈ, ਪਰ ਇਸ ਸੰਘਰਸ਼ ਦਾ ਫਲ ਮਿੱਠਾ ਹੁੰਦਾ ਹੈ। ਸੁਨੇਹਾ ਅਤੇ ਪ੍ਰੇਰਣਾ। ਸਿਮਰਨ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਮਿਹਨਤ ਅਤੇ ਲਗਨ ਨਾਲ ਕੋਈ ਵੀ ਸੁਪਨਾ ਅਸੰਭਵ ਨਹੀਂ।
ਇਹ ਕਹਾਣੀ ਪਰਿਵਾਰ ਲਈ ਪਿਆਰ ਅਤੇ ਤਿਆਗ ਦੀ ਮਿਸਾਲ ਹੈ। ਸਿਮਰਨ ਨੇ ਸਾਬਤ ਕੀਤਾ ਕਿ ਚਾਹੇ ਸਾਹਮਣੇ ਕਿੰਨੀਆਂ ਵੀ ਮੁਸ਼ਕਿਲਾਂ ਆਉਣ, ਜੇ ਇਰਾਦਾ ਪੱਕਾ ਹੋਵੇ ਤਾਂ ਸਫਲਤਾ ਜ਼ਰੂਰ ਮਿਲਦੀ ਹੈ। ਸਾਨੂੰ ਸਿਮਰਨ ਤੋਂ ਇਹ ਸਿੱਖਣਾ ਚਾਹੀਦਾ ਹੈ ਕਿ ਆਪਣੇ ਸੁਪਨਿਆਂ ਨੂੰ ਕਦੇ ਨਾ ਛੱਡੀਏ। ਜੇ ਸਾਡੇ ਮਨ ਵਿੱਚ ਕੋਈ ਟੀਚਾ ਹੈ, ਤਾਂ ਉਸ ਲਈ ਪੂਰੀ ਤਰ੍ਹਾਂ ਸਮਰਪਿਤ ਹੋਣਾ ਚਾਹੀਦਾ ਹੈ। ਸਿਮਰਨ ਨੇ ਆਪਣੀ ਜ਼ਿੰਦਗੀ ਦੇ ਕਈ ਸਾਲ ਆਪਣੇ ਪਰਿਵਾਰ ਤੋਂ ਦੂਰ ਬਿਤਾਏ, ਪਰ ਉਸ ਦੇ ਤਿਆਗ ਦਾ ਫਲ ਉਸ ਨੂੰ ਮਿਲਿਆ। ਇਹ ਕਹਾਣੀ ਸਾਨੂੰ ਇਹ ਵੀ ਸੁਨੇਹਾ ਦਿੰਦੀ ਹੈ ਕਿ ਜ਼ਿੰਦਗੀ ਦਾ ਅਸਲ ਸੁੱਖ ਆਪਣੇ ਅਜ਼ੀਜ਼ਾਂ ਦੀ ਮੁਸਕਰਾਹਟ ਵਿੱਚ ਹੁੰਦਾ ਹੈ। ਸਿੱਟਾ: ਸਿਮਰਨ ਦੀ ਕਹਾਣੀ ਸਿਰਫ ਇੱਕ ਕੁੜੀ ਦੀ ਕਹਾਣੀ ਨਹੀਂ, ਸਗੋਂ ਹਰ ਉਸ ਇਨਸਾਨ ਦੀ ਕਹਾਣੀ ਹੈ ਜੋ ਆਪਣੇ ਸੁਪਨਿਆਂ ਲਈ ਲੜਦਾ ਹੈ। ਉਸ ਨੇ ਸਾਨੂੰ ਦਿਖਾਇਆ ਕਿ ਜੇ ਦਿਲ ਵਿੱਚ ਜਜ਼ਬਾ ਹੋਵੇ, ਤਾਂ ਕੋਈ ਵੀ ਮੁਸ਼ਕਿਲ ਅੜਿੱਕਾ ਨਹੀਂ ਬਣ ਸਕਦੀ। ਅੱਜ ਸਿਮਰਨ ਦੀ ਮਾਂ ਉਸ ਪੱਕੇ ਘਰ ਵਿੱਚ ਸੁਰੱਖਿਅਤ ਅਤੇ ਖੁਸ਼ ਹੈ ਅਤੇ ਸਿਮਰਨ ਨੂੰ ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੈ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਲਾਈਕ ਕਰੋ। ਤੁਹਾਡਾ ਸਮਰਥਨ ਸਾਡੇ ਲਈ ਬਹੁਤ ਮਾਅਨੇ ਰੱਖਦਾ ਹੈ। ਧੰਨਵਾਦ।